जो बेसिकली uh, एक बिजनेस फैमिली को एक्सट्रॉशन कॉल्स आ रही थी और उनके जो साइट थी उसके बोर्ड पे भी जाके फायरिंग की गई और उनको uh, ज़्यादा उनपे दबाव डालने के लिए फियर क्रिएट करने में तो उसके बाद uh, हमने बड़ी स्पेशल टीम्स बनाई और हमारी टीम्स को बड़ी अच्छी कामयाबी मिली है चारों आरोपी जो हैं वो गिरफ्तार हो चुके हैं पाँचवा आरोपी जो बाहर बैठा उसको भी नामजद किया गया पॉइंट फोर फाइव बोर का पिस्टल रिकवर हुआ है इनसे जब यहाँ हम खड़े हैं कंपनी बाग का जो आउटर एरिया है तो वहाँ इनको सुबह साढ़े चार बजे के करीब जो है जब नैप किया गया तो उसके बाद इनकी जो पिस्टल की रिकवरी हुई उसके बाद इनको गाड़ी में बैठा रहे थे तो हरप्रीत हैप्पी जो एक मेन मुलजिम है उसने कारबाइन छीनने की कोशिश की हमारे ए से ਉਹ ਇਕਦਮ ਅਲਰਟਨੈਸ ਦਿਖਾਤੇ ਬਨਵਿੰਦਰ ਸਿੰਘ ਐਸਐਸਆਈ ਨੇ ਆਪਣੇ ਸਰਵਿਸ ਪਿਸਤਲ ਸੇ ਸੈਲਫ ਡਿਫੈਂਸ ਮੇ ਫਾਇਰ ਕੀਤਾ ਔਰ ਇਸ ਦੀ टांग ਮੇ ਲਗਾ ਇਸ ਕੋ ਹਸਪੀਟਲ ਮੇ ਅਡਮਿਟ ਕਰਵਾ ਲਿਆ ਅਫਸਰ ਦੇ ਕੰਪਨੀ ਬਾਗ ਦੇ ਕੋਲ ਸਵੇਰੇ 4:30 ਵਜੇ ਪੁਲਿਸ ਅਤੇ ਬਦਮਾਸ਼ਾਂ ਦੇ ਵਿੱਚ ਮੁਕਾਬਲਾ ਹੋਇਆ ਜਿਸ ਤੋਂ ਬਾਅਦ ਬਦਮਾਸ਼ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੈ ਸੋ ਅਸੀਂ ਇਸ ਵੇਲੇ ਉਸ ਜਗ੍ਹਾ ਤੇ ਮੌਜੂਦ ਹਾਂ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਇਸ ਜਗ੍ਹਾ ਤੇ ਮੁਕਾਬਲਾ ਹੋਇਆ ਪੁਲਿਸ ਦੁਆਰਾ ਨਿਸ਼ਾਨ ਜ਼ਰੂਰ ਲਗਾਏ ਗਏ ਹੈ ਇਹ ਉਹ ਜਗ੍ਹਾ ਹੈ ਜਿਸ ਜਗ੍ਹਾ ਤੇ ਪੁਲਿਸ ਦੁਆਰਾ ਬਦਮਾਸ਼ਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ ਬਦਮਾਸ਼ਾਂ ਦੁਆਰਾ ਪੁਲਿਸ ਦੀ ਹੀ ਪਿਸਤਲ ਲੈ ਕੇ ਪੁਲਿਸ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਜਿਸ ਤੋਂ ਬਾਅਦ ਪੁਲਿਸ ਦੁਆਰਾ ਫਾਇਰਿੰਗ ਦੇ ਦੌਰਾਨ ਇੱਕ ਹਰਪ੍ਰੀਤ ਨਾਮਕ ਨੌਜਵਾਨ ਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ ਉਸ ਨੂੰ ਹਸਪਤਾਲ ਗੁਰਨਾਨਕ ਦੇਵ ਦਾਖਲ ਕਰਵਾਇਆ ਗਿਆ ਸੋ ਪੁਲਿਸ ਕਮਿਸ਼ਨਰ ਦੇ ਮੁਤਾਬਿਕ ਇੱਕ बिजनेसमैन ਨੂੰ ਅਨਨ ਦੁਆਰਾ ਕਾਲ ਕੀਤੀ ਗਈ ਸੀ ਉਹਨਾਂ ਦੇ ਘਰ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ ਸੀ ਜਿਸ ਤੋਂ ਬਾਅਦ बिजनेसमैन ਦੁਆਰਾ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ बिजनेसमैन ਦੇ ਕੋਲੋਂ ਫਿਰੋਤੀ ਲਗਾਤਾਰ ਮੰਗੀ ਜਾ ਰਹੀ ਸੀ ਜਿਸ ਤੋਂ ਬਾਅਦ ਪੁਲਿਸ ਦੁਆਰਾ ਇਸ ਮਾਮਲੇ ਦੇ ਵਿੱਚ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਲੇਕਿਨ ਜਿਹੜਾ ਮੁੱਖ ਦੋਸ਼ੀ ਸੀ ਹਰਪੀਤ ਸਿੰਘ ਉਹ ਹਲੇ ਪੁਲਿਸ ਦੀ ਗ੍ਰਫਤ ਤੋਂ ਬਾਹਰ ਸੀ ਸੋ ਕੱਲ ਜਿਹੜੀ ਅੱਜ ਸਵੇਰੇ ਪੁਲਿਸ ਨੂੰ ਸੂਚਨਾ ਮਿਲੀ ਕਰੀਬ 4:30 ਵਜੇ ਕੀ ਹਰਪ੍ਰੀਤ ਸਿੰਘ ਅੰਮ੍ਰਿਤਸਰ ਦੇ ਕੰਪਨੀ ਬਾਗ ਦੇ ਕੋਲ ਜ਼ਰੂਰ ਜਿਹੜਾ ਘੁੰਮਦਾ ਪਿਆ ਵਾ ਜਿਸ ਤੋਂ ਬਾਅਦ ਪੁਲਿਸ ਦੁਆਰਾ ਨਾਕੇਬੰਦੀ ਦੇ ਦੌਰਾਨ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਗ੍ਰਿਫਤਾਰੀ ਤੋਂ ਬਾਅਦ ਪੁਲਿਸ ਦੁਆਰਾ ਐਨਕਾਊਂਟਰ ਜ਼ਰੂਰ ਕੀਤਾ ਗਿਆ ਸੋ ਪੁਲਿਸ ਕਮਿਸ਼ਨਰ ਵੀ ਸਾਡੇ ਨਾਲ ਮੌਜੂਦ ਹੈ ਗੱਲ ਕਰਾਂਗੇ सर जराउंटर अच्छा हम ये जो आ, बेसिकली एक बिजनेस फैमिली को एक्सट्रॉशन कॉल्स आ रही थी और उनके जो साइट थी उसके बोर्ड पे भी जाके फायरिंग की गई और उनको द, आ, ज्यादा उनपे दबाव डालने के लिए फियर क्रिएट करने में तो उसके बाद आ, हमने बड़ी स्पेशल टीम्स बनाई और हमारी टीम्स को बड़ी अच्छी कामयाबी मिली है चारों आरोपी जो है वो गिरफ्तार हो चुके हैं पांचवा आरोपी जो बाहर बैठा उसको भी नामज़द किया गया पॉइंट फोर फाइव बोर का पिस्टल रिकवर हुआ है इनसे जब यहाँ हम खड़े हैं कंपनी बाग का जो आउटर एरिया है तो वहाँ इनको सुबह साढ़े चार बजे के करीब जो है जब नैप किया गया तो उसके बाद इनकी जो पिस्टल की रिकवरी हुई उसके बाद इनको गाड़ी में बैठा रहे थे तो हरप्रीत हैप्पी जो एक मेन मुलजम है उसने कार्बाइन छीनने की कोशिश की हमारे ए से तो एकदम अलर्टनेस दिखाते हुए बलविंदर सिंह एएसआई ने अपने सर्विस पिस्टल से सेल्फ डिफेंस में फायर किया और इसकी टांग में लगा इसको हॉस्पिटल हमने एडमिट करवा दिया इस केस में चारों जो हिंदुस्तान में मौजूद थे आरोपी गिरफ्तार हो चुके हैं और इन डेप्थ उनकी इन्वेस्टिगेशन चल रही है कि कैसे ये इकट्ठे हुए क्योंकि डिफरेंट एरियाज को बिलोंग करते हैं जैसे हैप्पी गुरदासपुर का है दो लोग मेहता एरिया के हैं अमृतसरूल के घरडा का है आरोपी ਤੋ ਕੈਸੇ ਇਹਨੋ ਨੇ ਪਲਾਨ ਬਣਾਇਆ ਔਰ ਕੈਸੇ ਇਹ ਇਸਕੋ ਐਗਜ਼ੀਕਿਊਟ ਕਰ ਰਹੇ ਥੇ ਤੋ ਮੈਂ ਆਪਣੀ ਟੀਮ ਕੋ ਇੱਕ ਵਾਰ ਦਲੀ ਮੁਬਾਰਕਬਾਦ ਦਿਤਾਂ ਹਾਂ ਇਸਕੇ ਲਈ ਸਰ ਜਿਹੜਾ ਹਰਪ੍ਰੀਤ ਸਿੰਘ ਹੈ ਮੁਕਤੋਸ਼ੀ ਕਿੰਨੇ ਕ ਮਾਮਲੇ ਉਹਦੇ ਤੇ ਪਹਿਲਾ ਦਰਜ ਅਜੇ ਕੋਈ ਉਹਦਾ ਰਿਕਾਰਡ ਨਹੀਂ ਮਿਲਿਆ ਪਰ ਦੇਖੋ ਜਿਹੜਾ ਬੰਦਾ ਇਹੋ ਜੇ ਕੰਮ ਕਰ ਰਿਹਾ ਉਹਦੀ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਪੁਆਇੰਟ 45 ਬੋਰਡ ਦਾ ਇੱਕ ਪਿਸਟਲ ਹੋ ਗਿਆ ਜੀ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਸ਼ੂਟਰਸ ਦੀ ਅਲੱਗ ਹੈ ਕਿਉਂਕਿ ਉਹਨਾਂ ਦੀ ਰੈਸ ਸਦਰ ਦੇ ਵਿੱਚ ਪਈ ਹੈ ਤੇ ਇਹ ਸਿਵਲ ਲਾਈਨ ਦਾ ਮਾਮਲਾ ਸਰ ਗੈਂਗ ਦਾ ਵੀ ਮਾਮਲਾ ਸਾਹਮਣੇ ਆ ਰਿਹਾ ਐ ਸੀ ਕਿਤੇ ਗੈਂਗ ਨਾਲ ਵੀ ਇਹ ਸੰਬੰਧ ਹੈ ਓਏ ਐਵੇਂ ਲੋਕਾਂ ਦਾ ਨਾਮ ਲੈ ਰਹੇ ਸੀਗੇ ਨੋਟੋਰੀਅਸ ਗੈਂਗਸਟਰਸ ਦਾ ਆਪਣਾ ਦਬਾਅ ਬਣਾਉਣ ਵਾਸਤੇ ਉਹ ਐਂਗਲ ਡੀਪਲੀ ਇਨਵੈਸਟੀਗੇਟ ਕਰਕੇ ਤੁਹਾਨੂੰ ਸ਼ੇਅਰ ਕਰਾਂਗਾ ਹਕਤਾਰੇ ਇਸ ਮਾਮਲੇ ਦੇ ਵਿੱਚ ਜਾਂਚ ਜ਼ਰੂਰ ਕੀਤੀ ਜਾ ਰਹੀ ਹੈ ਲੇਕਿਨ ਬੜੀ ਹੈਰਾਨੀ ਵਾਲੀ ਇੱਕ ਗੱਲ ਜ਼ਰੂਰ ਸਾਹਮਣੇ ਆਂਦੀ ਹੈ ਕਿ ਜਦੋਂ ਵੀ ਹੁਣ ਤੱਕ ਪੁਲਿਸ ਦੁਆਰਾ ਕਈ ਜਿਹੜੇ ਅੰਮ੍ਰਿਤਸਰ ਦੇ ਵਿੱਚ ਇਨਕਾਊਂਟਰ ਕੀਤੇ ਗਏ ਐ ਇਨਕਾਊਂਟਰ ਦੀ ਰੂਪਰੇਖਾ ਬਿਲਕੁਲ ਇੱਕੋ ਜਿਹੀ ਨਜ਼ਰ ਆਂਦੀ ਹੈ ਕਿਉਂਕਿ ਜਿਸ ਹਿਸਾਬ ਨਾਲ ਪੁਲਿਸ ਕੰਡਿ ਨੇ ਨਾਕਾਬੰਦੀ ਦੇ ਦੌਰਾਨ ਫੜਿਆ ਆਰੋਪੀਆਂ ਦੁਆਰਾ ਪਿਸਤੌਲ ਖੋਨ ਦੀ ਕੋਸ਼ਿਸ਼ ਕੀਤੀ ਗਈ ਉਸ ਨੂੰ ਕੁੱਲ ਮਿਲਾ ਕੇ ਰੂਪਰੇਖਾ ਪੁਲਿਸ ਦੀ ਹਰ ਵਾਰੀ ਜ਼ਰੂਰ ਇੱਕ ਰਹਿੰਦੀ ਹੈ ਇਸ ਦੇ ਪਿੱਛੇ ਪੁਲਿਸ ਦਾ ਕੀ ਮਕਸਦ ਹੈ ਜਾਂ ਫਿਰ ਇਸ ਨੂੰ ਕਿਸ ਹਿਸਾਬ ਨਾਲ ਮੀਡੀਆ ਦੇ ਸਾਹਮਣੇ ਪੇਸ਼ ਕੀਤਾ ਜਾਂਦਾ ਇਹ ਦੇਖਣ ਵਾਲੀ ਗੱਲ ਜ਼ਰੂਰ ਹਰ ਵਾਰੀ ਸਾਹਮਣੇ ਆਂਦੀ ਹੈ ਅਮਿਤ ਸ਼ਰਮਾ ਪੰਜਾਬ ਤੱਕ ਅੰਮ੍ਰਿਤਸਰ